ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਬਾਣੀ ਕਹਿੰਦੀ, ਮਹਾਰਾਜ ਕੈਸੇ ਦਿਆਲੂ ਨੇ, ਆਪ ਗੁਰੂ ਰੂਪ ਵਿੱਚ ਸਾਨੂੰ ਦੱਸਦੇ ਨੇ ਕਿ ਪ੍ਰਭੂ ਰੂਪ ਵਿੱਚ ਤੇ ਗੁਰੂ ਰੂਪ ਵਿੱਚ ਉਹ ਕਿਵੇਂ ਦਿਆਲੁਤਾ ਦੀ ਮੂਰਤ ਨੇ। ਦੋਨੋਂ ਰੂਪ ਆਪ ਹੀ ਨੇ ਨਾ ਮਹਾਰਾਜ। ਪਾਰ ਬ੍ਰਹਮ ਗੁਰ ਨਾਹੀ ਭੇਦ, ਦੋਨਾਂ ਰੂਪਾਂ ਵਿੱਚ ਕੋਈ ਭੇਦ ਨਹੀਂ ਹੈ। ਗੁਰੂ ਰੂਪ ਬਣਾਇਆ ਹੈ ਸਾਡੇ ਕਲਿਆਣ ਲਈ, ਜੋ ਸਾਨੂੰ ਦਿਸ ਆਏ, ਸਾਡੇ ਲਈ, ਸਾਡੇ ਮਨ ਦੀ ਪ੍ਰਤੀਤ ਲਈ, ਸਾਨੂੰ ਭਰੋਸਾ ਆ ਜਾਏ, ਸਾਨੂੰ ਵਿਸ਼ਵਾਸ ਹੋ ਜਾਏ, ਸਾਡੀ ਸ਼ਰਧਾ ਜਾਗ ਪਏ, ਇਸ ਲਈ। ਫਿਰ ਗੁਰੂ ਰੂਪ ਵਿੱਚ ਹੋ ਕੇ ਸਾਡਾ ਮਿਲਾਪ ਆਪਣੇ ਪਾਰ ਬ੍ਰਹਮ ਰੂਪ ਨਾਲ ਕਰਵਾ ਦਿੰਦੇ ਨੇ। ਐਸੀ ਦਿਆਲੁਤਾ ਦੀ ਮੂਰਤ ਨੇ। ਇਹ ਤੇ ਵੱਡਾ ਉਪਕਾਰ ਹੈ ਹੀ। ਜਾਣੋ ਕਿ ਸਾਨੂੰ ਅਮੁੱਕ ਦਾਤਾਂ ਜਿਹੜੀਆਂ ਮੁੱਕਦੀਆਂ ਹੀ ਨਹੀਂ ਦੇ ਰਹੇ ਨੇ। ਸੁਖਮਨੀ ਸਾਹਿਬ ਦੀ ਵਿਚਾਰ ਚੱਲ ਰਹੀ ਹੈ, ਮਹਾਰਾਜ ਦੱਸਦੇ ਕਿ ਬੇਅੰਤ ਦਾਤਾਂ ਮਹਾਰਾਜ ਦੇ ਰਹੇ ਨੇ ਔਰ ਸਾਡੇ ਨਾਲ, ਸਾਡੇ ਆਸ-ਪਾਸ ਹੀ ਸਾਡੇ ਵਰਤਣ ਲਈ ਰੱਖੀਆਂ ਨੇ, ਪਰ ਫਿਰ ਵੀ ਅਸੀਂ ਮਹਾਰਾਜ ਨੂੰ ਚੇਤੇ ਨਹੀਂ ਕਰਦੇ। ਜਿਸ ਦਾ ਦੀਆ ਪਹਿਨੇ ਖਾਏ, ਜਿਹਦਾ ਦਿੱਤਾ ਹੋਇਆ ਪਾਉਂਦੇ ਆ, ਖਾਂਦੇ ਆ, ਤਿਸ ਸਿਉ ਆਲਸ ਕਿਉ ਬਨੇ ਮਾਏ। ਉਹਦੇ ਪ੍ਰਤੀ ਸਾਡਾ ਆਲਸ ਕਿਉਂ ਬਣ ਜਾਂਦਾ ਜਦੋਂ ਉਹਨੂੰ ਯਾਦ ਕਰਨਾ ਹੁੰਦਾ ਹੈ, ਉਹਨੂੰ ਸ਼ੁਕਰ ਕਰਨਾ ਹੁੰਦਾ ਹੈ, ਉਹਨੂੰ ਚੇਤੇ ਕਰਨਾ ਹੁੰਦਾ ਹੈ, ਗੁਣ ਯਾਦ ਕਰਨੇ ਹੁੰਦੇ ਨੇ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਯਾਦ ਕਰਨਾ ਹੁੰਦਾ ਹੈ ਤੇ ਸਾਨੂੰ ਆਲਸ ਬਣ ਜਾਂਦਾ ਹੈ। ਸੰਗਤ ਵਿੱਚ ਆਣਾ ਹੋਏ ਤੇ ਆਲਸ ਹੋ ਜਾਂਦਾ ਹੈ, ਜਦ ਕਿ ਮਹਾਰਾਜ ਦੀ ਸਭ ਤੋਂ ਵੱਡੀ ਖੁਸ਼ੀ ਕਲਯੁਗ ਵਿੱਚ ਸੰਗਤ ਵਿੱਚ ਹੈ। ਪਿਛਲੀ ਵਾਰ ਵੀ ਅਸੀਂ ਵਿਚਾਰ ਕੀਤੀ ਸੀ, ਕਲਯੁਗ ਵਿੱਚ ਮਹਾਰਾਜ ਨੇ ਸਭ ਤੋਂ ਵੱਡੀ ਜਿਹੜੀ ਖੁਸ਼ੀ ਹੈ ਉਹ ਸੰਗਤ ਵਿੱਚ ਰੱਖੀ ਹੈ। ਸਭ ਤੋਂ ਸਿਰਮੌਰ ਕਰਮ ਕੀ ਰੱਖਿਆ ਹੈ? ਸੰਗਤ ਵਿੱਚ ਕੀਰਤੀ ਕਰਨਾ। ਤੇ ਮਹਾਰਾਜ ਸਾਡੇ ਵਰਗੇ ਅਕਿਰਤ ਕਣਾਂ ਨੂੰ ਵੀ ਜਿਹੜਾ ਨਾ ਉਹ ਪਾਲਦੇ ਨੇ। ਸਭ ਤੋਂ ਵੱਡਾ ਦੋਸ਼ ਜਿਹੜਾ ਹੈ ਨਾ ਉਹ ਅਕਿਰਤ ਕਣ ਹੋਣ ਦਾ ਮੰਨਿਆ ਜਾਂਦਾ ਹੈ, ਵੀ ਜਿਹਦਾ ਦਿੱਤਾ ਖਾਈਏ ਪਾਈਏ, ਉਹਦਾ ਸ਼ੁਕਰ ਨਾ ਕਰੀਏ, ਉਹਦਾ ਕੋਈ ਉਪਕਾਰ ਨਾ ਮੰਨੀਏ, ਸਦਾ ਸਗੋਂ ਉਹਦੇ ਵੱਲੋਂ ਮੂੰਹ ਫੇਰ ਲਈਏ। ਤੇ ਜਦੋਂ ਕੋਈ ਸਾਡੇ ਵੱਲੋਂ ਮੂੰਹ ਫੇਰ ਲਏ, ਅਸੀਂ ਉਹਨੂੰ ਕਿੰਨਾ ਕੁਝ ਦਿੱਤਾ ਹੋਏ ਤੇ ਕਿੰਨਾ ਬੁਰਾ ਲੱਗਦਾ ਹੈ। ਤੇ ਮਹਾਰਾਜ ਐਸੇ ਬਖਸ਼ਿੰਦ ਨੇ, ਅਕਿਰਤ ਕਣਾ ਹਰ ਪਾਲਦਾ, ਪ੍ਰਭ ਨਾਨਕ ਸਦ ਬਖਸ਼ਿੰਦ।
ਐਸੇ ਬਖਸ਼ਿੰਦ ਮਹਾਰਾਜ ਨੇ ਕਿ ਸਾਡੇ ਵਰਗੇ ਅਕਿਰਤ ਕਣਾਂ ਨੂੰ ਸਦਾ ਹੀ ਪਾਲਦੇ ਨੇ। ਫਿਰ ਜਿਹੜੇ ਸਾਡੇ ਔਗਣ ਨੇ, ਉਹਨਾਂ ਨੂੰ ਵੀ ਮਹਾਰਾਜ ਅਸੀਸ ਰੂਪੀ ਬਾਣੀ ਵਿੱਚ ਦੱਸਦੇ ਨੇ ਕਿ ਇਹ ਜ਼ਰੂਰ ਹੀ ਨਾਸ ਹੋ ਜਾਣਗੇ, ਤੇ ਜੁਗਤ ਦੱਸਦੇ ਨੇ ਵੀ ਕਿਵੇਂ ਨਾਸ ਹੋ ਜਾਣਗੇ। ਪਿਛਲੀ ਵਾਰੀ ਸਾਡੀ ਇਹ ਛੇਵੀਂ ਅਸ਼ਟਪਦੀ ਆਰੰਭ ਹੋਈ ਸੀ, ਪਰ ਆਵਾਜ਼ ਵਿੱਚ, ਮਾਈਕ ਵਿੱਚ ਕੁਝ ਡਿਸਟਰਬੈਂਸ ਸੀ। ਅਸੀਂ ਸ਼ਲੋਕ ਤੋਂ ਫਿਰ ਤੋਂ ਇੱਕ ਵਾਰੀ ਆਰੰਭ ਕਰਦੇ ਹਾਂ, ਕਿਉਂਕਿ ਅਸ਼ਟਪਦੀ ਸਿਰਫ ਸ਼ਲੋਕ ਹੀ ਹੋਇਆ ਸੀ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਮਹਾਰਾਜ ਕਹਿੰਦੇ ਕਿ ਇਹ ਜਿਹੜੇ ਰੋਗ ਨੇ ਤੇਰੇ, ਔਰ ਇੰਨੇ ਵੱਡੇ ਰੋਗ ਜਿਹੜੇ ਪੰਜ ਮੁੱਖ ਰੋਗ ਮੰਨੇ ਜਾਂਦੇ ਨੇ, ਇਹਨਾਂ ਪੰਜਾਂ ਤੋਂ ਹੀ ਬਾਕੀ ਸਾਰੇ ਪੈਦਾ ਹੁੰਦੇ ਨੇ, ਇਹਨਾਂ ਦੀਆਂ ਹੀ ਸ਼ਾਖਾਵਾਂ ਨੇ ਜਾਣੋ। ਜਿਹੜੇ ਵੱਡੇ ਪੰਜ ਰੋਗ ਨੇ ਜਿਨ੍ਹਾਂ ਨੂੰ ਜਿੱਤਣਾ ਔਖਾ ਹੈ, ਐਸਾ ਬੜਾ ਔਖਾ ਪੰਧ ਹੈ ਕਿ ਇਹਨਾਂ ਦਾ ਅਭਾਵ ਹੋ ਜਾਏ, ਉਹ ਪੰਜੋਂ ਰੋਗ ਮਹਾਰਾਜ ਇੱਕੋ ਹੀ ਪੰਕਤੀ 'ਚ ਬਖਸ਼ਿਸ਼ ਕਰਕੇ ਇੰਨੀ ਭਾਰੀ ਦਇਆ ਦੇ ਘਰ ਵਿੱਚ ਆ ਕੇ ਜੁਗਤ ਦੱਸ ਰਹੇ ਨੇ। ਮਹਾਰਾਜ ਕਹਿ ਰਹੇ ਨੇ, ਕਾਮ ਦਾ ਰੋਗ ਜਿਹੜਾ ਇੱਕਦਮ ਉੱਭਰਦਾ ਤੇਰੇ ਅੰਦਰ, ਤੇਰੀ ਸਾਰੀਆਂ ਹੀ ਇੰਦਰੀਆਂ ਨੂੰ ਇੱਕ ਪਾਸੇ ਪ੍ਰੇਰ ਦਿੰਦਾ ਹੈ, ਅਧੋ ਗਤੀ ਵੱਲ ਲੈ ਜਾਂਦਾ ਹੈ। ਕਾਮੀ ਜਿਹੜਾ ਹੈ ਘੋਰ ਨਰਕਾਂ ਵਿੱਚ ਜਾਂਦਾ ਹੈ ਤੇ ਜੂਨਾਂ ਵਿੱਚ ਜਿਹੜਾ ਭਟਕਦਾ ਹੀ ਰਹਿੰਦਾ ਹੈ, ਉਹ ਵਾਲੀ ਜੂਨਾਂ ਵਿੱਚ ਜਿੱਥੇ ਕਾਮ ਬਥੇਰਾ ਮਿਲੇ। ਮਹਾਰਾਜ ਕਹਿੰਦੇ ਉਹ ਫਿਰ ਤੈਨੂੰ ਬੜੀ ਨਰਕਾਂ ਵਿੱਚ ਲੈ ਜਾਂਦਾ ਹੈ। ਕ੍ਰੋਧ ਐਸਾ ਹੈ ਜਿਹੜਾ ਤੈਨੂੰ ਚੰਡਾਲ ਬਣਾ ਦਿੰਦਾ, ਤੈਨੂੰ ਚੰਗੇ ਮੰਦੇ ਦੀ ਸਮਝ ਨਹੀਂ ਰਹਿੰਦੀ, ਤੂੰ ਧਰਮ ਤੋਂ ਵਿਪਰੀਤ ਕੰਮ ਕਰਨ ਲੱਗ ਜਾਂਦਾ ਹੈ। ਗੁੱਸੇ ਵਿੱਚ ਜਦੋਂ ਤੈਨੂੰ ਗੁੱਸੇ ਦਾ ਭੂਤ ਚਿੰਬੜ ਜਾਂਦਾ ਹੈ, ਤੇਰੀ ਚੰਡਾਲ ਵ੍ਰਿਤੀ ਹੋ ਜਾਂਦੀ ਹੈ, ਫਿਰ ਤੂੰ ਧਰਮੀ ਨਹੀਂ ਰਹਿੰਦਾ। ਤੇ ਔਰ ਮਹਾਰਾਜ ਕਹਿੰਦੇ ਲੋਭ, ਲਾਲਚ ਐਸਾ ਕੁੱਤਾ ਅੰਦਰ ਹੈ ਜਿਹੜਾ ਪਾਪ ਕਰਾਂਦਾ ਹੈ। ਲਾਲਚ ਹੋਏ ਅੰਦਰ ਤੇ ਕਿਸੇ ਨਾਲ ਧੋਖਾ ਕਰੀਦਾ, ਆਪਣੇ ਮਾਂ-ਬਾਪ ਨਾਲ ਧੋਖਾ ਕਰੀਦਾ, ਆਪਣੇ ਭੈਣ ਭਰਾਵਾਂ ਨਾਲ ਧੋਖਾ ਕਰੀਦਾ। ਐਸਾ ਲਾਲਚ ਰੋਗ ਹੈ ਜਿਹੜਾ ਪਾਪੀ ਬਣਾ ਦਿੰਦਾ ਹੈ। ਮੋਹ, ਮਹਾਰਾਜ ਕਹਿੰਦੇ ਜਦੋਂ ਵਿਵੇਕ ਦਾ ਅਭਾਵ ਹੋ ਜਾਏ ਤੇ ਮੋਹੀ ਹੋ ਜਾਈਦਾ ਹੈ, ਇਹ ਸਰੀਰਾਂ ਨਾਲ ਹੀ ਮੋਹ ਕਰਦੇ ਰਹਿੰਦੇ ਹਾਂ, ਵਿਵੇਕ ਬੁੱਧ ਨਹੀਂ ਜਾਗਰਤ ਹੁੰਦੀ। ਬਿਨਸ ਜਾਏ ਅਹਮੇਵ, ਤੇ ਅਹਮ ਰੋਗ ਜਿਹੜਾ ਹੈ, ਹਉਮੈ ਦਾ ਰੋਗ, ਜਿਹਦੇ ਜਾਏ ਬਗੈਰ ਕਲਿਆਣ ਹੋ ਹੀ ਨਹੀਂ ਸਕਦੀ, ਐਸਾ ਹਉਮੈ ਦਾ ਰੋਗ ਹੈ ਜਿਹੜਾ ਸੰਸਾਰ ਵਿੱਚ ਵੀ ਤੇ ਦਰਗਾਹ ਵਿੱਚ ਵੀ ਨਿਰਾਦਰੀ ਕਰਾਉਂਦਾ ਹੈ। ਜਿਹੜਾ ਕਹਿੰਦਾ ਕਿ ਮੈਨੂੰ ਇੱਜ਼ਤ ਦਿਓ, ਮੇਰੀ ਗੱਲ ਮੰਨੋ, ਉਹਦੀ ਸਗੋਂ ਕੋਈ ਮੰਨਦਾ ਹੀ ਨਹੀਂ, ਕਹਿੰਦੇ ਨੇ ਇਹਨੂੰ ਤੇ ਬੜੀ ਪਈ ਹੈ। ਜਿਹੜਾ ਐਸਾ ਹਉਮੈ ਦਾ ਰੋਗ ਹੈ ਜਿਹਦੇ ਨਾਲ ਇਹ ਸਾਰੇ ਰੋਗ ਵੀ ਲਿਪਟ ਕੇ ਆ ਜਾਂਦੇ ਨੇ। ਅਹਮੇਵ ਏਵ, ਮਹਾਰਾਜ ਕਹਿੰਦੇ ਨਿਸ਼ਚੈ ਕਰਕੇ ਜਾਣ, ਇਹ ਸਾਰੇ ਰੋਗ ਬਿਨਸ ਜਾਣਗੇ, ਬਿਨਸ ਜਾਏ ਅਹਮੇਵ। ਮਹਾਰਾਜ ਕਹਿ ਰਹੇ ਨੇ ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ ਦਾ ਜਿਹੜਾ ਰੋਗ ਹੈ, ਨਿਸ਼ਚੈ ਕਰਕੇ ਜਾਣ, ਇਹ ਵਿਨਾਸ਼ ਹੋ ਜਾਣਗੇ। ਐਸੀ ਕਿਰਪਾ ਕਰਦੇ ਮਹਾਰਾਜ, ਕਿਵੇਂ ਨਾਸ ਹੋ ਜਾਣਗੇ ਗੁਰੂ ਸਾਹਿਬ? ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਕਹਿੰਦੇ ਬੇਨਤੀ ਕਰ ਆਪਣੇ ਗੁਰੂਦੇਵ ਅੱਗੇ, ਆਪਣੇ ਗੁਰੂ ਦੇ ਸਨਮੁਖ ਹੋ ਕੇ ਉਹਨੂੰ ਬੇਨਤੀ ਕਰ ਕਿ ਮਹਾਰਾਜ ਕਿਰਪਾ ਕਰੋ। ਪ੍ਰਸਾਦ ਕੀ ਹੁੰਦਾ? ਕਿਰਪਾ ਕਰ ਪ੍ਰਸਾਦ ਗੁਰੂਦੇਵ, ਗੁਰੂਦੇਵ ਮੇਰੇ ਤੇ ਕਿਰਪਾ ਕਰੋ।
ਮੇਰੇ ਕੋਲੋਂ ਮੇਰੇ ਜਿਹੜਾ ਰੋਗ ਨੇ ਇਹਨਾਂ ਤੋਂ ਮੇਰਾ ਪਿੱਛਾ ਛੁਡਾ ਦਿਓ ਮਹਾਰਾਜ, ਆਪੇ ਤੋਂ ਨਹੀਂ ਛੱਡੇ ਜਾਂਦੇ। ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਮਹਾਰਾਜ ਨੂੰ ਬੇਨਤੀ ਕਰੋ ਕਿ ਮਹਾਰਾਜ ਕਿਰਪਾ ਕਰੋ, ਇਹਨਾਂ ਰੋਗਾਂ ਤੋਂ ਮੈਨੂੰ ਛੁਡਵਾ ਦਿਓ। ਤੇ ਫਿਰ ਮਹਾਰਾਜ ਕੀ ਕਰਦੇ ਨੇ, ਜਦੋਂ ਕਿਰਪਾ ਦੇ ਘਰ ਆਉਂਦੇ ਨੇ ਗੁਰਦੇਵ, ਤੇ ਨਾਨਕ ਪ੍ਰਭ ਸਰਣਾਗਤੀ, ਉਹ ਆਪਣੇ ਹੀ ਪਰਮੇਸ਼ਰ ਸਰੂਪ ਦੇ ਸ਼ਰਨ ਪਵਾ ਦਿੰਦੇ ਨੇ। ਜਦੋਂ ਪਰਮੇਸ਼ਰ ਦੀ ਸ਼ਰਨ ਹੋ ਜਾਂਦੀ ਹੈ ਤੇ ਫਿਰ ਇਹ ਸਾਰੇ ਜਿਹੜੇ ਰੋਗ ਨੇ ਉਹ ਸਤਾਉਂਦੇ ਨਹੀਂ, ਬਲਕਿ ਕਿਹੜੀ ਅਵਸਥਾ ਬਣ ਜਾਂਦੀ ਹੈ? ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗ। ਜਿਨ੍ਹਾਂ ਨੂੰ ਉੱਪਰੋਂ ਧੁਰੋਂ ਹੀ ਫਿਰ ਕਿਰਪਾ ਹੋ ਜਾਂਦੀ ਹੈ, ਉਹ ਫਿਰ ਨਾਮ ਨਾਲ ਲੱਗ ਜਾਂਦੇ ਨੇ। ਜਦੋਂ ਮਹਾਰਾਜ ਧੰਨ ਗੁਰੂ ਦੇਵ ਕਿਰਪਾ ਕਰਨ ਤੇ ਪਰਮਾਤਮਾ ਦੀ ਸ਼ਰਨ ਵਿੱਚ ਪਾ ਦਿੰਦੇ ਨੇ। ਜਦੋਂ ਪਰਮਾਤਮਾ ਦੀ ਕਿਰਪਾ ਹੋਵੇ ਤੇ ਉਹ ਗੁਰੂ ਸਾਹਿਬ ਨਾਲ ਮਿਲਵਾ ਦਿੰਦੇ ਨੇ, ਗੁਰੂ ਦੀ ਚਰਨੀ ਲਗਵਾ ਦਿੰਦੇ ਨੇ। ਦੋਨੋਂ ਇੱਕ ਦੂਜੇ ਦੇ ਪੂਰਕ ਨੇ ਨਾ, ਇੱਕ ਹੀ ਰੁੱਖ ਦੇ ਜਿਵੇਂ ਦੋ ਪਹਿਲੂ ਨੇ। ਤੇ ਮਹਾਰਾਜ ਕਹਿੰਦੇ ਗੁਰੂਦੇਵ ਨੂੰ, ਅਸੀਂ ਤੇ ਆਪਣੇ ਗੁਰੂ ਸਾਹਿਬ ਨੂੰ ਮਿੰਨਤਾਂ ਤਰਲੇ ਕਰਨੇ ਨਾ, ਸਾਨੂੰ ਕੁਝ ਵੀ ਚਾਹੀਦਾ ਤੇ ਕਹਿੰਦੇ ਮਿੰਨਤਾਂ ਕਰੀਏ ਕਿ ਬਈ ਮਹਾਰਾਜ ਤੁਸੀਂ ਮੈਨੂੰ ਇਹਨਾਂ ਪੰਜਾਂ ਰੋਗਾਂ ਤੋਂ ਆਜ਼ਾਦ ਕਰ ਦਿਓ। ਤੇ ਫਿਰ ਜਿਹੜੇ ਮਹਾਰਾਜ ਨੇ ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਮਹਾਰਾਜ ਤੇ ਪੂਰੇ ਵੈਦ ਨੇ, ਇਹ ਜਿਹੜੇ ਪੰਜੇ ਅਸਾਧ ਰੋਗ ਨੇ ਜਿਨ੍ਹਾਂ ਨੂੰ ਸਾਧਿਆ ਨਹੀਂ ਜਾ ਸਕਦਾ, ਇਹਨਾਂ ਰੋਗਾਂ ਤੋਂ ਵੀ ਜਾਨ ਛੁਡਵਾ ਦਿੰਦੇ ਨੇ। ਐਸੇ ਦਿਆਲੂ ਨੇ, ਐਸੀ ਦਇਆ ਵਾਲੀ ਪੰਕਤੀਆਂ ਕਿ ਪੰਜ ਰੋਗ ਜਿਹੜੇ ਮੁੱਖ ਹੀ ਮੰਨੇ ਗਏ, ਹਰ ਧਰਮ ਵਿੱਚ, ਪੰਥ ਵਿੱਚ ਇਹਨਾਂ ਰੋਗਾਂ ਨੂੰ ਹੀ ਮੁੱਖ ਮੰਨਿਆ ਗਿਆ। ਕਲਯੁਗ ਵਿੱਚ ਕਾਮੀ ਰੋਗ ਬਹੁਤ ਨੇ। ਮਹਾਰਾਜ ਨੇ ਸਭ ਤੋਂ ਪਹਿਲੇ ਗੱਲ ਹੀ ਕਾਮ ਦੀ ਕੀਤੀ। ਮਹਾਰਾਜ ਕਹਿੰਦੇ ਸਾਰੇ ਰੋਗ ਹੀ ਨਾਸ਼ ਹੋ ਜਾਣਗੇ, ਸਿਰਫ ਇਹ ਨਹੀਂ ਕਹਿ ਰਹੇ ਨਾਸ਼ ਹੋ ਜਾਣਗੇ, ਕਹਿ ਰਹੇ ਨੇ ਨਿਸ਼ਚੈ ਕਰਕੇ ਜਾਣ, ਨਿਸ਼ਚੈ ਕਰਕੇ ਜਾਣ ਕਿ ਨਾਸ਼ ਹੋ ਜਾਣਗੇ, ਯਕੀਨ ਕਰਕੇ ਨਾਸ਼ ਹੋ ਜਾਣਗੇ। ਕਿਵੇਂ ਨਾਸ਼ ਹੋ ਜਾਣਗੇ? ਆਪਣੇ ਗੁਰੂ ਨੂੰ ਅਰਦਾਸ ਬੇਨਤੀ ਅਰਜ਼ੋਈ ਕਰ ਕਿ ਗੁਰੂਦੇਵ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਆਪਣੀ ਸਵੱਲੀ ਨਜ਼ਰ ਪਾਓ। ਜਦੋਂ ਸਵੱਲੀ ਨਜ਼ਰ ਪਾਣਗੇ ਤੇ ਪਰਮਾਤਮਾ ਦੀ ਸ਼ਰਨ ਵਿੱਚ ਪਾ ਦੇਣਗੇ, ਤੇ ਸ਼ਰਨ ਵਿੱਚ ਫਿਰ ਹਮੇਸ਼ਾ ਹੀ ਸੁੱਖ ਹੁੰਦੇ ਨੇ, ਕੋਈ ਦੁੱਖ ਰੋਗ ਤਕਲੀਫ ਨਹੀਂ ਹੁੰਦੀ। ਉੱਥੇ ਸਿਰਫ ਊਹਾਂ ਜਪੀਏ ਕੇਵਲ ਨਾਮ, ਉੱਥੇ ਨਾਮ ਹੁੰਦਾ ਹੈ। ਮਹਾਰਾਜ ਕਹਿੰਦੇ ਫਿਰ ਅਸ਼ਟਪਦੀ ਵਿੱਚ ਸਾਰੀਆਂ ਦਾਤਾਂ ਗਿਣਾਉਂਦੇ ਨੇ ਕਿ ਬਈ ਇੰਨੀਆਂ ਦਾਤਾਂ ਤੈਨੂੰ ਵਰਤਣ ਨੂੰ ਮਿਲਦੀਆਂ ਨੇ। ਜਿਹੜਾ ਦਾਤਾਰ ਏ, ਜਦੋਂ ਦਾਤਾਂ ਨੂੰ ਵਰਤਦਾ ਹੈ ਤੇ ਉਹਨਾਂ ਉਸ ਦਾਤਾਰ ਨੂੰ ਯਾਦ ਕਰਿਆ ਕਰ। ਤੇ ਪਹਿਲੀਆਂ ਦੋ ਪੰਕਤੀਆਂ 'ਚ ਮਹਾਰਾਜ ਕਹਿ ਰਹੇ ਨੇ, ਜਿਹ ਪ੍ਰਸਾਦ ਛਤੀਹ ਅੰਮ੍ਰਿਤ ਖਾਏ, ਜਿਹਦੀ ਕਿਰਪਾ ਨਾਲ 36 ਤਰ੍ਹਾਂ ਦੇ ਅੰਮ੍ਰਿਤ ਭੋਜਨ ਖਾਂਦਾ ਹੈ। ਇੱਥੇ ਭੋਜਨ ਨੂੰ, ਪਦਾਰਥਾਂ ਨੂੰ ਅੰਮ੍ਰਿਤ ਦੀ ਸੰਗਿਆ ਦਿੱਤੀ ਹੈ ਕਿ ਅੰਮ੍ਰਿਤ ਕੀ ਹੁੰਦਾ? ਜਿਹੜਾ ਮਰਨ ਤੋਂ ਰਹਿਤ ਕਰ ਦੇ। ਜੇ ਭੋਜਨ ਨਾ ਮਿਲੇ ਤੇ ਮਰਨ ਵਾਲੇ ਹੋ ਜਾਈਦਾ। ਉਹ ਮਹਾਰਾਜ ਕਹਿ ਰਹੇ ਨੇ ਵੀ ਜਿਹਦੀ ਕਿਰਪਾ ਨਾਲ 36 ਪ੍ਰਕਾਰ ਦੇ ਭੋਜਨ ਖਾਂਦਾ ਹੈ, ਤਿਸ ਠਾਕੁਰ ਕੋ ਰਖ ਮਨ ਮਾਹੇ। ਉਸ ਠਾਕੁਰ ਨੂੰ ਜਿਹੜਾ ਪੈਦਾ ਵੀ ਕਰਦਾ ਹੈ, ਫਿਰ ਤੇਰੀ ਪਾਲਣਾ ਵੀ ਕਰ ਰਿਹਾ ਹੈ, ਫਿਰ ਤੈਨੂੰ ਆਪਣੇ ਵਿੱਚ ਮਿਲਾ ਵੀ ਲਵੇਗਾ, ਉਸ ਠਾਕੁਰ ਨੂੰ ਯਾਦ ਰੱਖ ਜਿਹਦੀ ਕਿਰਪਾ ਨਾਲ ਵੀ ਤੈਨੂੰ ਜਿਹ ਪ੍ਰਸਾਦ, ਜਿਹਦੀ ਕਿਰਪਾ ਨਾਲ, ਪ੍ਰਸਾਦ ਦਾ ਅਰਥ ਹੈ ਕਿਰਪਾ, ਤੇ ਜਿਹਦੀ ਕਿਰਪਾ ਨਾਲ ਤੈਨੂੰ 36 ਤਰ੍ਹਾਂ ਦੇ ਅੰਮ੍ਰਿਤ ਪਦਾਰਥ ਮਿਲ ਰਹੇ ਨੇ, ਉਸ ਠਾਕੁਰ ਨੂੰ ਯਾਦ ਰੱਖ। 6 ਤਰ੍ਹਾਂ ਦੇ ਰਸ ਜਿਹੜੇ ਨੇ ਉਹ ਮੁੱਖ ਮੰਨੇ ਜਾਂਦੇ ਨੇ। ਅਸੀਂ ਕਹਿੰਦੇ ਨਾ ਖੱਟੇ, ਮਿੱਠੇ, ਲੂਣੇ, ਕੌੜੇ, ਤਿੱਖੇ, ਫਿਰ ਜਿਹਦੇ 'ਚ ਕੋਈ ਸਵਾਦ ਨਹੀਂ ਹੁੰਦਾ। ਇਹ 6 ਤੋਂ ਹੀ ਫਿਰ ਇੱਕ ਇੱਕ ਰਸ ਤੋਂ ਹੋਰ 6 ਰਸ ਅੱਗੇ ਬਣਦੇ ਨੇ। ਛਿੱਕਮ ਛਿੱਕਮ 36 6, ਹੈ ਨਾ? 6 ਰਸ ਮੁੱਖ ਮੰਨੇ ਜਾਂਦੇ, ਜਿਵੇਂ 5 ਰੋਗ ਪਹਿਲੇ ਮੁੱਖ ਮੰਨੇ ਨੇ ਮਹਾਰਾਜ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹਨਾਂ ਤੋਂ ਹੀ ਅੱਗੇ ਰਾਗ, ਦਵੇਸ਼, ਚੁਗਲੀ, ਨਿੰਦਾ, ਸਾਰੇ ਰੋਗ ਪੈਦਾ ਹੁੰਦੇ ਨੇ। 6 ਰਸ ਮੁੱਖ ਮੰਨੇ ਜਾਂਦੇ ਨੇ, ਜਿਹਦੇ ਬਾਬਤ ਅਸੀਂ ਪੜ੍ਹਦੇ ਹਾਂ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਲੰਗਰਾਂ ਵਿੱਚ 6 ਰਸਾਂ ਦੇ ਭੋਜਨ ਤਿਆਰ ਹੁੰਦੇ ਸੀ। ਇਹ 6 ਉਹਦੇ 6 ਰਸ ਉੱਥੇ ਵਰਤਦੇ ਸੀ। ਤੇ ਇਹ 6 ਇੱਕ ਇੱਕ ਰਸ ਤੋਂ ਫਿਰ ਅੱਗੇ 6-6 ਰਸ ਹੋਰ ਪੈਦਾ ਹੁੰਦੇ ਨੇ। ਤੇ ਮਹਾਰਾਜ ਨੇ ਤੇ ਗਿਣਤੀ ਪੂਰੀ ਕੀਤੀ ਵੀ 36 ਅੰਮ੍ਰਿਤ ਜਿਹਦੀ ਕਿਰਪਾ ਨਾਲ ਖਾਂਦੇ ਹੋ, ਉਹਨੂੰ ਯਾਦ ਕਰੋ। ਤੇ ਗੁਰਮੁਖ ਪਿਆਰੇ ਕਹਿੰਦੇ ਨੇ ਕਿ ਜਦੋਂ ਵੀ ਭੋਜਨ ਛਕਣਾ ਹੋਏ ਤੇ ਨਾਮ ਲੈ ਕੇ ਵਾਹਿਗੁਰੂ ਜੀ ਨੂੰ ਯਾਦ ਕਰਕੇ ਛਕਣਾ ਹੈ ਵੀ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਤੇ ਇਹ ਜਿਹੜਾ ਸ਼ਲੋਕ ਹੈ ਨਾ, ਉਹ ਵੱਡੇ ਮਹਾਂਪੁਰਖ ਦੱਸਿਆ ਕਰਦੇ ਨੇ ਕਿ ਇਹ ਸ਼ਲੋਕ ਦਾ ਪਾਠ ਪਹਿਲੇ ਸੁੱਚੇ ਹੱਥ ਜਦੋਂ ਅਸੀਂ ਰੋਟੀ ਖਾਣ ਲਈ ਕਰਦੇ ਹਾਂ, ਪ੍ਰਸ਼ਾਦਾ ਛਕਣ ਲਈ, ਉਹ ਸੁੱਚੇ ਹੱਥ ਕਰਕੇ ਪਹਿਲੇ ਹੱਥ ਜੋੜ ਕੇ ਇਹ ਸ਼ਲੋਕ ਦਾ ਪਾਠ ਕਰਨਾ ਹੈ ਵੀ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਕੀ ਮਹਾਰਾਜ ਜੋ ਇਹ ਭੋਜਨ ਛਕਣ ਲੱਗਿਆ ਕਿਰਪਾ ਕਰੋ ਇਹਨੂੰ ਹੀ ਐਸਾ ਪ੍ਰਸਾਦ ਬਣਾ ਦਿਓ ਕਿ ਜਿਹਨੂੰ ਛਕਣ ਨਾਲ ਇਹ ਸਾਰੇ ਰੋਗ ਭੱਗ ਜਾਣ, ਦੂਰ ਹੋ ਜਾਣ। ਭੋਜਨ ਖਾਣ ਨਾਲ ਤਾਕਤ ਮਿਲਦੀ ਹੈ, ਤਾਕਤ ਨਾਲ ਹੀ ਫਿਰ ਅੱਗੇ ਰੋਗ ਵੀ ਪੈਦਾ ਹੁੰਦੇ ਨੇ। ਲੜਨ ਵਾਸਤੇ ਵੀ ਤਾਕਤ ਚਾਹੀਦੀ, ਕਿਸੇ ਨਾਲ ਗੁੱਸਾ ਕਰਨ ਵਾਸਤੇ, ਕਾਮ ਲਈ ਵੀ ਤਾਕਤ ਚਾਹੀਦੀ ਹੈ। ਬਲਕਿ ਮਹਾਰਾਜ ਕਹਿ ਰਹੇ ਨੇ ਐਸਾ ਪ੍ਰਸਾਦ ਬਣਾ ਦਿਓ ਕਿ ਇਹ ਰੋਗ ਨਾ ਉਪਜਣ, ਬਲਕਿ ਰੋਗਾਂ ਦੀ ਥਾਂ ਆਪ ਜੀ ਦੇ ਗੁਣ ਨੇ ਜਿਹੜੇ ਧਰਮ, ਦਇਆ, ਸੰਤੋਖ, ਉਹ ਵਾਲੇ ਜਿਹੜੇ ਨੇ ਗੁਣ ਉਪਜਣ। ਐਸਾ ਇਸ ਪ੍ਰਸਾਦ ਤੇ, ਇਸ ਭੋਜਨ ਤੇ ਕਿਰਪਾ ਕਰਕੇ ਇਹਨੂੰ ਆਪਣਾ ਕਿਰਪਾ ਰੂਪੀ ਪ੍ਰਸਾਦ ਬਣਾ ਦਿਓ। ਤੇ ਫਿਰ ਨਾਲ ਹੀ ਇਹ ਦੋ ਪੰਕਤੀਆਂ ਦਾ ਪਾਠ ਵੀ ਕਰਦੇ ਹਾਂ, ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰਖ ਮਨ ਮਾਏ। ਵੀ ਜਿਹਦੀ ਕਿਰਪਾ ਨਾਲ ਇੰਨਾ ਸਜਿਆ ਹੋਇਆ ਥਾਲ ਪ੍ਰਸ਼ਾਦ ਦਾ ਛਕਣ ਲੱਗੇ ਹਾਂ, ਉਸ ਠਾਕੁਰ ਨੂੰ ਯਾਦ ਕਰੀਏ ਤੇ ਵਾਹਿਗੁਰੂ ਜੀ ਨੂੰ ਚੇਤੇ ਕਰਕੇ ਮੱਥਾ ਟੇਕ ਕੇ ਮਹਾਰਾਜ ਦਾ ਸ਼ੁਕਰ ਕਰਕੇ ਫਿਰ ਉਹ ਪ੍ਰਸ਼ਾਦ ਛਕੀਏ। ਫਿਰ ਉਹ ਪ੍ਰਸਾਦ ਜਿਹੜਾ ਹੈ ਉਹ ਆਮ ਸਾਡੀ ਜਿਹੜੀ ਘਰ ਪੱਕਿਆ ਰੋਟੀ ਨਹੀਂ ਰਹਿ ਗਈ, ਉਹ ਗੁਰੂ ਸਾਹਿਬ ਦਾ ਹੀ ਪ੍ਰਸਾਦ ਹੋ ਗਿਆ। ਵੀ ਲੰਗਰ ਉਵੇਂ ਹੀ ਉੱਤਮ ਪ੍ਰਸਾਦ ਬਣ ਜਾਂਦਾ ਜਿਹਨੂੰ ਛਕਣ ਨਾਲ ਭਗਤੀ ਪੈਦਾ ਹੁੰਦੀ। ਕਿਉਂਕਿ ਅਸੀਂ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਹੈ, ਉਹਨੂੰ ਵੀ ਮਹਾਰਾਜ ਅੱਗੇ ਬੇਨਤੀ ਕਰਦੇ ਆ ਕਿ ਇਹਨੂੰ ਭੋਗ ਲਾਓ, ਇਹਨੂੰ ਪ੍ਰਵਾਨ ਕਰੋ। ਤੇ ਕੀ ਕਹਿੰਦੇ ਆ? ਜੋ ਜੀ ਛਕੇ ਸੋ ਅੱਠੇ ਪਹਿਰ ਆਪ ਜੀ ਦਾ ਨਾਮ ਜਪੇ, ਆਪ ਜੀ ਦਾ ਪਵਿੱਤਰ ਨਾਮ ਜਪੇ, ਜੋ ਜੀ ਛਕੇ। ਫਿਰ ਜੋ ਵੀ ਅਸੀਂ ਖਾਂਦੇ ਆ, ਉਹਦੇ ਵਿੱਚ ਵੀ ਐਸੀ ਤਾਸੀਰ ਹੋਣੀ ਚਾਹੀਦੀ ਹੈ ਕਿ ਇਹਨੂੰ ਛਕ ਕੇ ਅਸੀਂ ਅੱਠੇ ਪਹਿਰ ਗੁਰੂ ਸਾਹਿਬ ਦਾ ਨਾਮ ਜਪੀਏ, ਗੁਰੂ ਸਾਹਿਬ ਦੀ ਕੀਰਤ, ਸਿਫਤ, ਵਡਿਆਈ ਕਰੀਏ, ਉਹਨਾਂ ਨੂੰ ਯਾਦ ਕਰੀਏ। ਮਹਾਰਾਜ ਅੱਗੇ ਕਹਿੰਦੇ, ਜਿਹ ਪ੍ਰਸਾਦ ਸੁਗੰਧਤ ਤਨ ਲਾਵੈ, ਜਿਹਦੀ ਕਿਰਪਾ ਨਾਲ, ਪ੍ਰਸਾਦ ਨਾਲ ਆਪਣੇ ਤਨ ਨੂੰ ਇੰਨੀਆਂ ਸੁਗੰਧੀਆਂ ਲਗਾਉਂਦਾ ਹੈ, ਖੁਸ਼ਬੂਆਂ ਵਰਤਦਾ ਹੈ, ਇਹ ਜਿਹੜੇ ਪਰਫਿਊਮ ਨੇ, ਮਿਸ ਨੇ, ਜਿੰਨੇ ਵੀ ਤੂੰ ਵਰਤਦਾ ਹੈ, ਸੋਹਣੇ ਚੰਗੇ ਸਾਬਣਾਂ ਨਾਲ ਨਹਾਉਂਦਾ ਹੈ, ਫਿਰ ਖੁਸ਼ਬੂਆਂ ਲਾਉਂਦਾ ਹੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਮਹਾਰਾਜ ਕਹਿੰਦੇ ਉਹਨੂੰ ਸਿਮਰਨ ਕਰ, ਉਹਦੇ ਸਿਮਰਨ ਕਰਨ ਨਾਲ ਤੈਨੂੰ ਪਰਮ ਗਤੀ, ਉੱਚਤਮ ਗਤੀ। ਕਹਿੰਦੇ ਨੇ ਕੈਵਲੇ ਜਿਹੜੀ ਮੁਕਤੀ ਹੁੰਦੀ ਨਾ, ਕੈਵਲ ਮੁਕਤੀ, ਉਹ ਸਭ ਤੋਂ ਉੱਤਮ ਮੰਨੀ ਜਾਂਦੀ ਹੈ। ਉਹਦੇ ਵਿੱਚ ਕੀ ਹੈ ਕਿ ਜਿੰਦੇ ਜੀ ਵੀ ਮੁਕਤ ਆ, ਜੀਵਨ ਮੁਕਤ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਵੀ ਵਿਦੇਹ ਮੁਕਤੀ ਹੈ ਕਿ ਕਦੀ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਣਾ ਪੈਂਦਾ। ਵੀ ਹੁਣ ਵੀ ਮੁਕਤ ਅਵਸਥਾ ਹੈ ਤੇ ਬਾਅਦ ਚੋਂ ਕਦੀ ਜੀਵਨ ਮਰਨ ਦੇ ਗੇੜ ਵਿੱਚ ਵੀ ਨਹੀਂ ਆਣਾ ਪੈਂਦਾ, ਉਹਨੂੰ ਕਹਿੰਦੇ ਆ ਪਰਮ ਗਤੀ। ਮਹਾਰਾਜ ਕਹਿੰਦੇ ਉਹ ਪਰਮ ਗਤ ਨੂੰ ਪ੍ਰਾਪਤ ਹੋਏਗਾ ਜੇ ਤੂੰ ਉਹਨੂੰ ਯਾਦ ਕਰੇਗਾ ਜਿਹਦੀ ਕਿਰਪਾ ਨਾਲ ਇੰਨੀਆਂ ਸੁਗੰਧੀਆਂ ਲਾਉਂਦਾ ਹੈ। ਦੇਖੋ, ਸੁਗੰਧੀਆਂ ਲਾਣੀਆਂ ਹਰ ਇੱਕ ਨੂੰ ਨਸੀਬ ਨਹੀਂ ਨੇ। ਜਿਵੇਂ ਅਸੀਂ ਇਹ ਤੇ ਸੋਚ ਹੀ ਲਵਾਂਗੇ ਵੀ ਗਰੀਬਾਂ ਨੂੰ ਨਸੀਬ ਨੇ, ਜਿਨ੍ਹਾਂ ਨੇ ਗੰਦਗੀ ਸਾਫ਼ ਕਰਨ ਦਾ ਹੀ ਕੰਮ ਕਰਨਾ ਹੈ, ਉਹ ਕੀ ਕਰਨਗੇ ਸੁਗੰਧੀ ਲਾ ਕੇ? ਜੋ ਭੰਗੀਆਂ ਦਾ ਹੀ ਕੰਮ ਕਰਦੇ ਨੇ, ਕੂੜਾ ਚੱਕਣ ਦਾ, ਉਹ ਕੋਈ ਸੁਗੰਧੀਆਂ ਲਾਉਂਦੇ ਨੇ? ਉਹਨਾਂ ਪਾਸੋਂ ਕੈਸੀ ਉਹ ਆਂਦੀ ਹੈ? ਮਹਾਰਾਜ ਕਹਿੰਦੇ ਕਿ ਜੇ ਤੈਨੂੰ ਇੰਨਾ ਮਹਾਰਾਜ ਨੇ ਸੁੱਖ ਬਖਸ਼ਿਆ ਹੈ ਕਿ ਤੂੰ ਸੁਗੰਧੀਆਂ ਲਾ ਕੇ ਬੈਠਦਾ ਹੈ, ਤੇ ਫਿਰ ਉਹਨੂੰ ਯਾਦ ਕਰ ਜਿਹਦੀ ਕਿਰਪਾ ਨਾਲ ਇਹ ਸਭ ਕੁਝ ਮਿਲਿਆ ਹੈ। ਤੇ ਫਿਰ ਪਰਮ ਗਤ, ਮਹਾਰਾਜ ਕਹਿੰਦੇ ਮੁਕਤੀ ਦੀ ਦਾਤ ਨੂੰ ਪ੍ਰਾਪਤ ਕਰ, ਮੋਖ ਦੀ ਦਾਤ ਨੂੰ ਪ੍ਰਾਪਤ ਕਰ। ਜਿਹ ਪ੍ਰਸਾਦ ਬਸਹਿ ਸੁਖ ਮੰਦਰ, ਜਿਹਦੀ ਕਿਰਪਾ ਨਾਲ ਸੁੱਖ ਨਾਲ ਆਪਣੇ ਘਰ, ਮੰਦਰ ਕਹਿੰਦੇ ਘਰ ਨੂੰ, ਆਪਣੇ ਘਰ ਵਸਦਾ ਹੈ, ਤੈਨੂੰ ਰਹਿਣ ਨੂੰ ਘਰ ਦਿੱਤਾ ਹੈ। ਕਈ ਬੇਘਰ ਹੁੰਦੇ ਨੇ, ਅਸੀਂ ਜਾਓ ਤੇ ਸੜਕਾਂ ਤੇ ਕਈ ਲੰਮੇ ਪਏ ਨੇ, ਤੇ ਕਹਿੰਦੇ ਜਿਹਨਾਂ ਨੂੰ ਰਹਿਣ ਨੂੰ ਸੁੱਖਾਂ ਵਾਲਾ ਘਰ ਮਿਲਿਆ, ਵੀ ਸੁੱਖ ਨਾਲ ਆਪਣੇ ਘਰ ਵਸਦਾ ਹੈ, ਤਿਸੇ ਧਿਆਏ ਸਦਾ ਮਨ ਅੰਦਰ, ਉਹਨੂੰ ਆਪਣੇ ਮਨ ਦੇ ਅੰਦਰ ਸਦਾ ਹੀ ਚੇਤੇ ਕਰ, ਸਦਾ ਹੀ ਸ਼ੁਕਰ ਕਰ ਕਿ ਮਹਾਰਾਜ ਆਪ ਜੀ ਨੇ ਐਸਾ ਸੋਹਣਾ ਘਰ ਬਖਸ਼ਿਆ ਹੈ, ਸੁੱਖ ਨਾਲ ਇੱਥੇ ਰਹਿੰਦਾ ਵਾਂ, ਗਰਮੀ ਤੋਂ, ਸਰਦੀ ਤੋਂ, ਧੁੱਪ ਤੋਂ, ਬਾਰਿਸ਼ ਤੋਂ ਬਚਿਆ ਰਹਿੰਦਾ ਵਾਂ, ਆਰਾਮ ਨਾਲ ਆਪਣੇ ਘਰ ਨਿਸ਼ਚਿੰਤ ਹੋ ਕੇ ਸੌਂਦਾ, ਆਪਣੇ ਧੀਆਂ ਪੁੱਤਰਾਂ ਨਾਲ, ਆਪਣੀ ਪਤਨੀ ਨਾਲ, ਆਪਣੇ ਘਰ ਪਰਿਵਾਰ ਨਾਲ। ਜਿਹੜੇ ਸੜਕਾਂ ਤੇ ਪਏ ਨੇ ਉਹ ਮਹਾਰਾਜ ਆਪ ਨੇ ਇੰਨੀ ਕਿਰਪਾ ਕੀਤੀ ਹੈ, ਮੇਰੇ ਵਿੱਚ ਐਸੀ ਕੋਈ ਜੁਰਤ ਨਹੀਂ ਸੀ, ਮੇਰੇ ਕਰਮਾਂ 'ਚ ਐਸੀ ਕੋਈ ਤਾਕਤ ਨਹੀਂ ਸੀ, ਨਾ ਹੀ ਮੇਰੀ ਐਸੀ ਕੋਈ ਕਰਤੂਤ ਸੀ। ਆਪ ਜੀ ਨੇ ਕਿਰਪਾ ਕੀਤੀ, ਆਪ ਜੀ ਦੀ ਕਿਰਪਾ ਦੇ ਘਰ ਆਏ। ਕਦੀ ਨਾ ਜਾਣੋ ਕਿ ਜੋ ਦਾਤਾਂ ਮਿਲੀਆਂ ਨੇ ਮੈਂ ਕਮਾਈਆਂ ਨੇ, ਮੈਂ ਮਿਹਨਤ ਕੀਤੀ ਹੈ ਤੇ ਮੈਨੂੰ ਮਿਲੀਆਂ ਨੇ। ਬੜੇ ਮਿਹਨਤੀ ਲੋਕ ਨੇ, ਮਜ਼ਦੂਰ ਸਾਰਾ ਦਿਨ ਸਾਡੇ ਤੋਂ ਜ਼ਿਆਦਾ ਮਿਹਨਤ ਕਰਦਾ ਹੈ, ਕੀ ਕੀ ਪਾ ਲੈਂਦਾ।
ਜੋ ਸਾਨੂੰ ਮਿਲਦਾ ਹੈ ਉਹ ਮਹਾਰਾਜ ਦੀ ਕਿਰਪਾ ਨਾਲ ਮਿਲਦਾ ਹੈ। ਅੱਜ ਹੱਥ ਰੋਕ ਦੇਣ ਤੇ ਅਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਜਿੰਨੀਆਂ ਮਰਜ਼ੀ ਸਿਆਣਪਾਂ ਲਗਾ ਲਈਏ, ਰਿਜ਼ਕ ਨਹੀਂ ਆ ਸਕਦਾ। ਜੇ ਅੱਜ ਰਸਤੇ ਖੋਲ ਦੇਣ ਤੇ ਆਪਣੇ ਆਪ ਹੀ ਤਰੀਕੇ ਦਿਖਣ ਲੱਗ ਜਾਣਗੇ, ਆਪਣੇ ਆਪ ਹੀ ਅੱਗੇ ਤੋਂ ਅੱਗੇ ਗੱਲ ਸੁੱਝਣ ਲੱਗ ਜਾਏਗੀ। ਇਹ ਦਾਤਾਂ ਗੁਰੂ ਸਾਹਿਬ ਦੀਆਂ ਹੁੰਦੀਆਂ ਨੇ। ਅਸੀਂ ਭੁਲੇਖੇ ਨਾਲ ਮੰਨ ਲੈਂਦੇ ਹਾਂ ਕਿ ਅਸੀਂ ਮਿਹਨਤ ਕੀਤੀ ਹੈ, ਅਸੀਂ ਕੋਈ ਸਿਆਣਪ ਵਰਤੀ ਹੈ ਤਾਂ ਸਾਨੂੰ ਮਿਲੀਆਂ ਨੇ। ਮਹਾਰਾਜ ਕਹਿੰਦੇ ਨੇ ਕਿਰਪਾ ਨਾਲ ਹਰ ਇੱਕ ਦਾਤ। ਪਹਿਲੇ ਮਹਾਰਾਜ ਨੇ ਖਾਣ ਪੀਣ ਦੀ ਗੱਲ ਕੀਤੀ, ਫਿਰ ਸੁਗੰਧੀਆਂ ਲਾਉਣ ਦੀ ਗੱਲ ਕੀਤੀ, ਫਿਰ ਮਹਾਰਾਜ ਕਹਿੰਦੇ ਘਰ ਦੀ, ਜਿੱਥੇ ਘਰ ਰਹਿੰਦਾ ਹੈ ਉਹਨੂੰ, ਉਸ ਮਾਲਕ ਨੂੰ ਮਨ ਦੇ ਅੰਦਰ ਸਦਾ ਹੀ ਚੇਤੇ ਕਰ। ਫਿਰ ਗੁਰੂ ਸਾਹਿਬ ਕਹਿੰਦੇ ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ। ਵੀ ਕਈਆਂ ਨੂੰ ਘਰ ਤੇ ਮਿਲਿਆ ਪਰ ਘਰ ਵਿੱਚ ਸੁੱਖ ਨਹੀਂ ਹੈ। ਮਹਾਰਾਜ ਕਹਿੰਦੇ ਜਿਹਦੀ ਕਿਰਪਾ ਨਾਲ ਆਪਣੇ ਘਰ ਵਿੱਚ ਆਪਣੇ ਸੰਗੀਆਂ ਨਾਲ ਸੁੱਖ ਨਾਲ ਰਹਿੰਦਾ ਹੈ। ਐਸੇ ਅੱਜ ਕੱਲ੍ਹ ਘਰ ਕਲਹ ਕਲੇਸ਼ ਪਏ ਰਹਿੰਦੇ ਨੇ, ਸੁੱਖ ਹੀ ਨਹੀਂ ਹੁੰਦਾ। ਆਪਣਾ ਬੱਚਾ ਆਪਣੀ ਗੱਲ ਨਾ ਮੰਨੇ, ਬਾਕੀ ਸਾਰੀ ਦੁਨੀਆ ਮੰਨਦੀ ਹੋਏ, ਘਰ ਆਈਏ ਤੇ ਸਾਡਾ ਨਿਰਾਦਰ ਹੋਏ, ਕੈਸੇ ਕੰਡੇ ਚੁੱਭਦੇ ਨੇ, ਲੱਗਦਾ ਘਰ ਆਏ ਕਿਉਂ ਆ, ਬਾਹਰ ਹੀ ਠੀਕ ਸੀ। ਲੱਗਦਾ ਨਾ ਕਈਆਂ ਨੇ ਐਸੀ ਕਹਾਣੀ ਵੀ ਸੁਣਦੇ ਆ। ਮਹਾਰਾਜ ਕਹਿੰਦੇ ਜਿਹਦੀ ਕਿਰਪਾ ਨਾਲ ਆਪਣੇ ਘਰ ਆਪਣੇ ਸੰਗੀਆਂ ਨਾਲ, ਜਿਹੜੇ ਤੈਨੂੰ ਸੰਗੀ ਮਿਲੇ ਨੇ, ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਜਿਹੜੇ ਤੈਨੂੰ ਸੰਗੀ ਮਿਲੇ ਨੇ ਉਹਨਾਂ ਸੰਗੀਆਂ ਨਾਲ ਸੁੱਖ ਨਾਲ ਰਹਿੰਦਾ ਹੈ। ਪਤਨੀ ਤੇਰਾ ਕਹਿਣਾ ਮੰਨਦੀ ਹੈ, ਪਤੀ ਤੈਨੂੰ ਪਿਆਰ ਕਰਦਾ ਹੈ, ਬੱਚੇ ਤੇਰਾ ਆਦਰ ਕਰਦੇ ਨੇ, ਸਾਰੇ ਸੰਗੀ ਤੇਰੇ ਨਾਲ ਮਿਲ ਕੇ ਰਹਿੰਦੇ ਨੇ। ਜਿਹਦੀ ਐਸੀ ਕਿਰਪਾ ਹੈ ਮਾਲਕ ਦੀ, ਆਠ ਪਹਿਰ ਸਿਮਰੋ ਤਿਸ ਰਸਨਾ। ਮਹਾਰਾਜ ਕਹਿੰਦੇ ਉਹਨੂੰ ਰਸਨਾ ਨਾਲ ਹੀ ਜਪ ਲੈ। ਜੇ ਮਨ ਦੇ ਅੰਦਰ ਐਨੀ ਅਵਸਥਾ ਨਹੀਂ ਹੈ ਕਿ ਅੰਦਰ ਚੇਤੇ ਹਰ ਸਮੇਂ ਕਰਦਾ ਰਹੇ, ਤੇ ਮਹਾਰਾਜ ਕਹਿੰਦੇ ਰਸਨਾ ਨਾਲ ਹੀ ਅੱਠੇ ਪਹਿਰ ਜਪ ਲੈ, ਵਾਹਿਗੁਰੂ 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 ਵਾਹਿਗੁਰੂ। ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਰਾਤ ਦੇ। ਇੱਕ ਪਹਿਰ ਜਦੋਂ ਸ਼ੁਰੂ ਹੁੰਦਾ ਹੈ, ਜੇ ਤਾਂ ਵੀ ਰਸਨਾ ਨਾਲ ਕੁਝ ਸਮਾਂ ਵੀ ਮਹਾਰਾਜ ਨੂੰ ਯਾਦ ਕਰ ਲਈਏ ਨਾ, ਤੇ ਪੂਰਾ ਪਹਿਰ ਮਹਾਰਾਜ ਦੀ ਬੰਦਗੀ ਵਿੱਚ ਬੀਤ ਜਾਏਗਾ। ਸੌਣ ਤੋਂ ਪਹਿਲੇ ਵੀ ਮਹਾਰਾਜ ਨੂੰ ਯਾਦ ਕਰੀਏ ਤੇ ਰਸਨਾ ਨਾਲ ਜਪੀਏ ਤੇ ਉਹ ਰਾਤ ਵੀ ਮਹਾਰਾਜ ਦੀ ਬੰਦਗੀ ਵਿੱਚ ਹੋ ਜਾਏਗੀ। ਕਹਿੰਦੇ ਆ ਨਾ, ਫਿਰ ਅੰਮ੍ਰਿਤ ਵੇਲੇ ਉੱਠਦੇ ਹੀ ਮਹਾਰਾਜ ਨੂੰ ਫਤਿਹ ਬੁਲਾਉਂਦੇ ਹੀ ਫਿਰ ਚੇਤੇ ਕਰੀਏ, ਫਿਰ ਚੇਤੇ ਕਰੀਏ। ਤੇ ਕਹਿੰਦੇ ਜੇ ਇਹੋ ਨਿਯਮ ਬਣਾ ਲਈਏ ਕਿ 8 ਵਾਰੀ ਹਰ 3 ਘੰਟੇ ਬਾਅਦ ਹੀ ਅਸੀਂ ਗੁਰੂ ਸਾਹਿਬ ਦਾ ਮੁਖ ਨਾਲ ਰਸਨਾ ਨਾਲ ਜਪਣਾ ਹੈ, ਫਿਰ ਰਸਨਾ ਨਾਲ ਜਪ ਕੇ ਉਹਨੂੰ ਅੰਦਰ ਅੰਦਰ ਚੇਤੇ ਕਰਦੇ ਜਾਣਾ ਹੈ। ਤੇ ਵੀ ਮਹਾਰਾਜ ਕਹਿੰਦੇ ਆਠ ਪਹਿਰ ਸਿਮਰੋ ਤਿਸ ਰਸਨਾ, ਫਿਰ ਇਹ ਸਾਰੇ ਸੁੱਖ ਤੈਨੂੰ ਮਿਲੇ ਹੀ ਰਹਿਣਗੇ, ਇਹ ਸਾਰੇ ਸੁੱਖ ਤੈਨੂੰ ਫਲਦਾਈ ਹੋਣਗੇ, ਸੁਖਾਲੇ ਹੋਣਗੇ, ਸਦਾ ਹੀ ਮਿਲਣਗੇ। ਨਹੀਂ ਤੇ ਫਿਰ ਅਗਲੇ ਜਨਮ 'ਚ ਨਾ ਮਿਲਣ ਤੇ ਕੀ ਕਰ ਲਾਂਗੇ। ਮਹਾਰਾਜ ਕਹਿੰਦੇ ਜਿਹ ਪ੍ਰਸਾਦ ਰੰਗ ਰਸ ਭੋਗ, ਜਿਸ ਮਾਲਕ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਸਾਰੇ ਰੰਗ, ਕਿੰਨੇ ਹੀ ਤਰ੍ਹਾਂ ਦੇ ਆਨੰਦ ਖੁਸ਼ੀਆਂ ਘਰ ਫੰਕਸ਼ਨ ਕਰਦਾ ਹੈ ਤੇ ਫਿਰ ਸਾਰੇ ਰਸ ਵਾਲੇ ਸਵਾਦਲੇ ਜਿਹੜੇ ਭੋਜਨ ਨੇ ਉਹ ਛਕਦਾ ਹੈ। ਹੋਰ ਜਿਹੜੇ ਭੋਗ ਨੇ ਆਪਣੇ ਪਤੀ ਨਾਲ, ਪਤਨੀ ਨਾਲ, ਬੱਚਿਆਂ ਨਾਲ ਕਿੰਨੇ ਹੀ ਭੋਗ ਭੋਗਦਾ ਹੈ। ਮਹਾਰਾਜ ਕਹਿੰਦੇ ਜਿਸ ਮਾਲਕ ਦੀ ਐਸੀ ਦਇਆ ਹੈ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਮਹਾਰਾਜ ਕਹਿੰਦੇ ਧਿਆਵਣ ਜੋਗ ਸਿਰਫ ਉਹੀ ਪਰਮਾਤਮਾ ਹੈ, ਉਹਨੂੰ ਸਦਾ ਹੀ ਆਪਣੇ ਅੰਦਰ ਧਿਆਣਾ ਕਰ। ਐਸੇ ਪਰਮਾਤਮਾ ਨੂੰ ਜਿਹਦੀ ਕਿਰਪਾ ਨਾਲ ਇਹ ਸਾਰੇ ਰੰਗ ਖੁਸ਼ੀਆਂ ਦੇ ਖੇੜੇ ਘਰ ਮਿਲਦੇ ਨੇ, ਖਾਣ ਪੀਣ ਨੂੰ ਪਦਾਰਥ ਮਿਲਦੇ ਨੇ, ਭੋਗਣ ਨੂੰ ਇਹ ਵਸਤਰ ਆਦਿ ਸਭ ਕੁਝ ਮਿਲਦੇ ਨੇ, ਰਿਸ਼ਤੇ ਨਾਤੇ ਜਿਹੜੇ ਸੁੱਖ ਨੇ ਉਹ ਵੀ ਅਸੀਂ ਭੋਗ ਹੀ ਰਹੇ ਹਾਂ। ਮਹਾਰਾਜ ਕਹਿੰਦੇ ਜਿਸ ਮਾਲਕ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਸਭ ਕੁਝ ਮਿਲਿਆ ਹੈ, ਉਹੀਓ ਮਾਲਕ ਧਿਆਵਣ ਦੇ ਯੋਗ ਹੈ। ਇੱਕ ਪੰਕਤੀਆਂ ਦੀ ਨਾ ਸਰਣ ਜੋਗ ਸੁਣ ਸਰਣੀ ਆਏ, ਵੀ ਸਰਣ ਰੱਖਣ ਦੇ ਸਮਰੱਥ ਨੇ, ਯੋਗ ਨੇ। ਇੱਥੇ ਮਹਾਰਾਜ ਕਹਿ ਰਹੇ ਨੇ ਉਹ ਧਿਆਵਣ ਦੇ ਯੋਗ ਨੇ, ਉਹਨਾਂ ਨੂੰ ਧਿਆਣਾ ਕਰ, ਉਹਨਾਂ ਨੂੰ ਚਾਹੇ ਆਪਣੇ ਮਨ ਦੇ ਅੰਦਰ ਚੇਤੇ ਕਰ, ਚਾਹੇ ਰਸਨਾ ਨਾਲ ਜਪ, ਉਦਮ ਕਰ, ਜਪ ਉਹਨਾਂ ਨੂੰ, ਉਹਨਾਂ ਦੇ ਅੱਗੇ ਬੇਨਤੀ ਕਰ ਕਿ ਮਹਾਰਾਜ ਕਿਰਪਾ ਕਰੋ, ਜੇ ਇਹ ਸਾਰੇ ਪਦਾਰਥ ਤੁਸੀਂ ਦਿੱਤੇ ਨੇ ਤੇ ਮੈਂ ਅਕਿਰਤ ਘਣ ਨਾ ਹੋ ਜਾਵਾਂ। ਬਈ ਮਹਾਰਾਜ ਅਕਿਰਤ ਘਣ ਦਾ ਦੋਸ਼ ਨਾ ਮੈਨੂੰ ਲੱਗੇ ਕਿ ਵੀ ਮੈਂ ਤੁਹਾਨੂੰ ਯਾਦ ਹੀ ਨਾ ਕਰਾਂ, ਮੈਂ ਤੁਹਾਡਾ ਸ਼ੁਕਰ ਹੀ ਨਾ ਕਰਾਂ। ਜਦੋਂ ਮੈਂ ਪਦਾਰਥ ਖਾਵਾਂ ਕਦੀ ਨਾ ਚੇਤੇ ਕਰਾਂ ਕਿ ਇਹ ਤੁਸੀਂ ਦਿੱਤਾ ਮਹਾਰਾਜ। ਜਦੋਂ ਨਵੇਂ ਕੱਪੜੇ ਪਾਵਾਂ, ਵਸਤਰ ਪਾਵਾਂ, ਰੋਜ਼ ਨਾ ਇਸ਼ਨਾਨ ਕਰਕੇ ਪਾਵਾਂ ਤਾਂ ਨਾ ਚੇਤੇ ਕਰਾਂ ਮਹਾਰਾਜ ਤੁਸੀਂ ਅੰਮ੍ਰਿਤ ਵੇਲੇ ਮੈਨੂੰ ਉਠਾਇਆ ਹੈ, ਇੰਨੀ ਕਿਰਪਾ ਕੀਤੀ, ਇਹ ਵਸਤਰ ਦਿੱਤੇ ਪਹਿਨਣ ਨੂੰ, ਮਹਾਰਾਜ ਇੰਨੀ ਕਿਰਪਾ ਕੀਤੀ, ਕਦੀ ਯਾਦ ਨਾ ਕਰਾਂ, ਐਸਾ ਅਕਿਰਤ ਘਣ ਵਾਲਾ ਮੇਰਾ ਜੀਵਨ ਨਾ ਹੋ ਜਾਏ। ਵੀ ਮਹਾਰਾਜ ਤੇ ਫਿਰ ਵੀ ਬਖਸ਼ਿੰਦ ਨੇ। ਅਸੀਂ ਪਹਿਲੀ ਪੰਕਤੀ ਮਹਾਰਾਜ ਬਾਰੇ ਇਹ ਜਦੋਂ ਸ਼ੁਰੂ ਹੋਈ ਕੀਤਾ ਕਿ ਅਕਿਰਤ ਘਣਾ ਹਰ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ। ਪਾਲਦੇ ਨੇ ਮਹਾਰਾਜ, ਬੱਚੇ ਮਹਾਰਾਜ ਆਪਣਾ ਜਾਣਦੇ ਨੇ, ਪਰ ਜਿਹੜਾ ਬੱਚਾ ਫਿਰ ਕਹਿਣੇ 'ਚ ਹੋਏ, ਫਿਰ ਜਿਹੜਾ ਬੱਚਾ ਯਾਦ ਕਰੇ, ਉਹਦੇ ਤੇ ਫਿਰ ਕੈਸੀ ਖੁਸ਼ੀ ਹੁੰਦੀ ਹੈ ਪਿਤਾ ਦੀ। ਵੀ ਇੱਕ ਤੇ ਹੁੰਦਾ ਹੈ ਘਰ ਜਿੰਨੇ ਬੱਚੇ ਨੇ ਸਭ ਨੂੰ ਰੋਟੀ ਮਿਲਣੀ ਹੈ, ਇੱਕ ਹੁੰਦਾ ਲਾਡਲਾ ਬੱਚਾ। ਇਹ ਹੁਣ ਸਾਡੇ ਤੇ ਨਾ ਮਹਾਰਾਜ ਦੇ ਲਾਡਲੇ ਬਣੀਏ ਕਿ ਬਸ ਫਿਰ ਮਹਾਰਾਜ ਦੀ ਉਹ ਜਿਹੜੀ ਬਖਸ਼ਿਸ਼ ਹੈ ਵੀ ਰੋਖ ਰੂਹਾਨ ਕੀ ਰੋਜੀ ਨਾ ਟਾਰੈ, ਵੀ ਰੋਜੀ ਤੇ ਟਾਲਦੇ ਨਹੀਂ ਤੇ ਰੋਜੀ ਖਾਈ ਜਾਈਏ ਤੇ ਇਹ ਜਿਹੜਾ ਜਨਮ ਹੈ ਉਹ ਅਜਾਈਂ ਬਿਤਾ ਕੇ ਚਲੇ ਜਾਈਏ। ਮਹਾਰਾਜ ਕਿਰਪਾ ਕਰਨ। ਮਹਾਰਾਜ ਜੋ ਸਾਨੂੰ ਉਪਦੇਸ਼ ਦੇ ਰਹੇ ਨੇ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਪਹਿਲੇ ਮਹਾਰਾਜ ਨੇ ਕਿਹਾ ਕਿ ਆਪਣੇ ਮਨ ਦੇ ਅੰਦਰ ਧਿਆਵੋ, ਫਿਰ ਮਹਾਰਾਜ ਨੇ ਕਿਹਾ ਅੱਠੇ ਪਹਿਰ ਆਪਣੀ ਰਸਨਾ ਨਾਲ ਸਿਮਰੋ, ਫਿਰ ਮਹਾਰਾਜ ਕਹਿ ਰਹੇ ਨੇ ਸਦਾ ਹੀ ਉਹਨੂੰ ਧਿਆਵੋ, ਜੇ ਜੋ ਧਿਆਨ ਦੇ ਜੋਗ ਹੈ। ਨਾਨਕ ਸਦਾ ਧਿਆਈਐ ਧਿਆਵਨ ਜੋਗ। ਮਹਾਰਾਜ ਕਿਰਪਾ ਕਰਨ, ਮਹਾਰਾਜ ਦੇ ਜਿਹੜੇ ਉਪਦੇਸ਼ ਨੇ ਸਾਡੇ ਹਿਰਦੇ ਵਿੱਚ ਵਸਣ, ਸਦਾ ਮਹਾਰਾਜ ਦੀ ਸਵੱਲੀ ਨਜ਼ਰ ਸਾਡੇ ਉੱਤੇ ਪੈਂਦੀ ਰਹੇ। ਮਹਾਰਾਜ ਐਸੀ ਕਿਰਪਾ ਕਰਨ, ਸਾਡੇ ਅਵਗੁਣਾਂ ਨੂੰ ਨਾ ਵੇਖਣ। ਬੇਅੰਤੀ ਅਵਗੁਣ ਸਾਡੇ ਅਸੀਂ ਕਮਾਉਂਦੇ ਹਾਂ, ਪਲ ਪਲ ਨਿਮਖ ਨਿਮਖ ਮਹਾਰਾਜ ਦੇ ਜਿਹੜਾ ਨਾ ਹੁਕਮ ਤੋਂ ਉਲਟ ਕੰਮ ਕਰਦੇ ਹਾਂ। ਮਹਾਰਾਜ ਕਹਿੰਦੇ ਨੇ ਕਿਸੇ ਦੀ ਨਿੰਦਾ ਨਹੀਂ ਕਰਨੀ, ਪਰ ਨਾ ਵੀ ਕੀਤੀ ਹੋਏ ਤੇ ਮਨ ਵਿੱਚ ਹੀ ਆ ਜਾਂਦੀ ਹੈ, ਆ ਜਾਂਦੀ ਹੈ ਨਾ, ਕਿਸੇ ਦੀ ਬੁਰਾਈ ਚੇਤੇ ਕਰ ਲੈਂਦੇ ਹਾਂ। ਮਹਾਰਾਜ ਕਿਰਪਾ ਕਰਨ। ਮਹਾਰਾਜ ਕਹਿੰਦੇ ਨੇ ਸਵਾਸ ਜਿਹੜਾ ਵਿਅਰਥ ਨਹੀਂ ਜਾਣ ਦੇਣਾ। ਅਸੀਂ ਤਾਂ ਸਾਰੇ ਸਵਾਸ ਹੀ ਵਿਅਰਥ ਜਾਈ ਜਾਣ ਦੇ ਦਿੰਦੇ ਹਾਂ, ਕੋਈ ਮੁੱਲ ਨਹੀਂ ਪਾਉਂਦੇ ਮਹਾਰਾਜ ਦੀਆਂ ਦਿੱਤੀਆਂ ਦਾਤਾਂ ਦੇ। ਕਿ ਮਹਾਰਾਜ ਜਦੋਂ ਕੋਵਿਡ ਹੋਇਆ ਸੀ ਤੇ ਆਕਸੀਜਨ ਵਾਲੇ ਸਿਲੰਡਰਾਂ ਦਾ ਕੈਸਾ ਮੁੱਲ ਪਿਆ ਸੀ, ਪਿਆ ਸੀ ਕਿ ਨਹੀਂ ਪਿਆ ਸੀ? ਤੇ ਮਹਾਰਾਜ ਨੇ ਇੰਨੀ ਹਵਾ ਚਲਾਈ ਹੈ ਜਿਹਦਾ ਕੋਈ ਮਹਾਰਾਜ ਕੋਈ ਬਿੱਲ ਲੈ ਹੀ ਨਹੀਂ ਰਹੇ ਸਾਡੇ ਕੋਲੋਂ। ਇਹ ਸੂਰਜ ਜਿਹੜਾ ਚੜਾਇਆ ਹੈ, ਤਾਂ ਹੀ ਚੜਾਇਆ ਹੋਇਆ ਹੈ ਕਿ ਸਾਡੀਆਂ ਫਸਲਾਂ ਵੀ ਪੱਕਣ, ਸਾਡਾ ਵੀ ਜੀਵਨ ਹੋਏ, ਇਹਦੇ ਨਾਲ ਜੀਵਨ ਚੱਲਦਾ ਹੈ ਨਾ। ਕੈਸੀਆਂ ਮਹਾਰਾਜ ਨੇ ਰਚਨਾ ਰਚੀ ਹੈ, ਫਿਰ ਸਾਡਾ ਸਰੀਰ ਕੈਸਾ ਰਚਿਆ ਹੈ, ਅੰਦਰ ਕਿੰਨਾ ਹੀ ਗੰਦ ਪਿਆ ਹੈ, ਪਰ ਬਾਹਰ ਜਿਹੜਾ ਹੈ ਗੰਦ ਦੀ ਕੋਈ ਮਹਿਕ ਨਹੀਂ ਹੈ। ਆਂਦੀ ਹੈ ਮਹਿਕ ਜਦੋਂ ਨਹੀਂ ਇਸ਼ਨਾਨ ਕਰਦੇ, ਪਰ ਜੋ ਨਾਮ ਜਪਦੇ ਨੇ ਨਾ, ਕਹਿੰਦੇ ਨੇ ਉਹ ਮਹਾਂਪੁਰਖਾਂ ਦੇ ਸਰੀਰ ਤੋਂ ਜਿਹੜੀ ਸਾਡੇ ਸਰੀਰ ਤੋਂ ਦੁਰਗੰਧ ਆਂਦੀ ਹੈ ਨਾ, 24 ਘੰਟੇ ਹੋ ਜਾਣ ਇਸ਼ਨਾਨ ਨਹੀਂ ਕੀਤਾ, ਉੱਠੇ ਆਂਦੇ ਸਰੀਰ ਤੋਂ ਮਹਿਕ ਆ ਰਹੀ ਹੈ, ਮੂੰਹ ਤੋਂ ਬੋ ਆ ਰਹੀ ਹੈ, ਉਹਨਾਂ ਦੇ ਉਹ ਵੀ ਨਹੀਂ ਆਂਦੀ। ਨਾਮ ਜਪ ਜਪ ਕੇ ਅੰਦਰ ਇੰਨਾ ਪਵਿੱਤਰ ਹੋ ਜਾਂਦਾ ਹੈ, ਇੰਦਰੇ ਸਾਰੇ ਨਾਮ ਜਪ ਕੇ ਪਵਿੱਤਰ ਹੋ ਜਾਂਦੇ ਨੇ, ਉਹਨਾਂ ਦੇ ਸਰੀਰ ਤੋਂ ਬੋ ਆਂਦੀ ਹੀ ਨਹੀਂ। ਨਾ ਬੋ ਕਿਹਦੇ ਤੋਂ ਆਂਦੀ ਹੈ? ਮਹਾਰਾਜ ਕਹਿੰਦੇ ਮੁਖ ਆਵਤ ਤਾਕੈ ਦੁਰਗੰਧ, ਉਹਨਾਂ ਦੇ ਮੂੰਹ ਚੋਂ ਆਂਦੀ ਹੈ ਜਿਹੜੇ ਨਾਮ ਨਹੀਂ ਜਪਦੇ। ਜਿਹੜੇ ਨਾਮ ਜਪਦੇ ਨੇ ਉਹਨਾਂ ਦੇ ਮੂੰਹ ਚੋਂ ਕਦੀ ਬੋ ਨਹੀਂ ਆਂਦੀ। ਮਹਾਰਾਜ ਦੇ ਐਸੇ ਵਚਨ ਨੇ, ਜੇ ਸਾਡੇ ਮੂੰਹ ਚੋਂ ਬੋ ਆਂਦੀ ਹੈ ਤੇ ਜਾਣੀਏ ਹਲੇ ਅਸੀਂ ਉਵੇਂ ਨਾਮ ਨਹੀਂ ਜਪਿਆ ਜਿਵੇਂ ਗੁਰੂ ਸਾਹਿਬ ਕਹਿ ਰਹੇ ਨੇ, ਵੀ ਗੁਰੂ ਸਾਹਿਬ ਦਾ ਉਪਦੇਸ਼ ਕਮਾਇਆ ਨਹੀਂ ਹੈ। ਮਹਾਰਾਜ ਕਿਰਪਾ ਕਰਨ, ਮਹਾਰਾਜ ਐਸੀ ਨਦਰ ਕਰਨ, ਕਿਉਂਕਿ ਨਦਰ ਤੋਂ ਬਗੈਰ, ਕਿਰਪਾ ਤੋਂ ਬਗੈਰ ਉਪਦੇਸ਼ ਕਮਾਇਆ ਜਾ ਸਕਦਾ ਹੀ ਨਹੀਂ ਹੈ। ਵੀ ਅਸੀਂ ਮਹਾਰਾਜ ਨੂੰ ਬੇਨਤੀ ਕਰੀਏ, ਮਹਾਰਾਜ ਅਸੀਂ ਉਦਮ ਕਰੀਏ, ਆਪ ਜੀ ਭਾਗ ਲਗਾਓ, ਉਦਮ ਕਰਨ ਦੀ ਬਲ ਸਮਰੱਥਾ ਸ਼ਕਤੀ ਵੀ ਆਪ ਹੀ ਦਿਓ ਮਹਾਰਾਜ। ਸਦਾ ਆਪ ਜੀ ਦੇ ਭੈ ਪਾਵਨੀ ਵਿੱਚ, ਪ੍ਰੇਮ ਵਿੱਚ, ਸਤਿਕਾਰ ਵਿੱਚ ਰਹੀਏ, ਸਦਾ ਆਪ ਜੀ ਨੂੰ ਚੇਤੇ ਕਰਦੇ ਰਹੀਏ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।